ਸਿੱਖ ਗੁਰੂਆਂ ਨੇ ਆਪਣੇ ਸਿੱਖਾਂ ਨੂੰ ਸ਼ਸਤਰ ਵਿੱਦਿਆ ਦਾ ਮਹੱਤਵ ਸਿਖਾਇਆ ਅਤੇ ਉਹਨਾਂ ਨੂੰ ਆਤਮ ਰੱਖਿਆ ਦੇ ਲਈ ਤਿਆਰ ਵੀ ਕੀਤਾ। ਸਾਹਿਬ ਸ੍ਰੀ Guru Hargobind Sahib Ji ਅਜਿਹੀ ਹਸਤੀ ਦੇ ਮਾਲਕ ਸਨ, ਜਿਨ੍ਹਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਧਰਮ ਅਤੇ ਨੇਕੀ ਨੂੰ ਜ਼ਰਰੇ ਜ਼ਰਰੇ ਵਿੱਚ ਸੁਰਜੀਤ ਕਰਨ ਲਈ ਮੀਰੀ ਅਤੇ ਪੀਰੀ ਨਾਮ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਅਤੇ ਤਲਵਾਰ ਵਰਗੇ ਮਾਨਵਘਾਤੀ ਹਥਿਆਰ ਨੂੰ ਕਿਰਪਾਨ ਦਾ ਰੂਪ ਬਖਸ਼ ਦਿੱਤਾ। ਉਹੀ ਤਲਵਾਰ ਜੋ ਮਜ਼ਲੂਮਾਂ ਤੇ ਜ਼ੁਲਮ ਢਾਉਂਦੀ ਸੀ, ਹੁਣ ਗਰੀਬਾਂ ਦੀ ਰੱਖਿਅਕ ਬਣ ਗਈ। ਸਿੱਖ ਧਰਮ ਦੇ ਵਿਕਾਸ ਮਾਰਗ ਤੇ ਇਹ ਅਜਿਹਾ ਪੜਾਅ ਸੀ, ਜਿਸ ਵਿੱਚ ਫਕੀਰੀ ਵਿੱਚੋਂ ਮੀਰੀ ਵੀ ਪ੍ਰਗਟ ਹੋਈ। ਛੇਵੇਂ ਪਾਤਸ਼ਾਹ ਨੇ ਸਮੇਂ ਦੀ ਲੋੜ ਨੂੰ ਮੁੱਖ ਰੱਖਦਿਆਂ ਮੀਰੀ ਪੀਰੀ ਦਾ ਸੰਕਲਪ ਪੈਦਾ ਕਰਕੇ ਸਿੱਖ ਸੰਗਤਾਂ ਵਿੱਚ ਬੰਦਗੀ ਦੇ ਨਾਲ-ਨਾਲ ਸ਼ਕਤੀ ਦਾ ਵੀ ਵਿਕਾਸ ਕੀਤਾ ਅਤੇ ਆਪਣੇ ਸਿੱਖਾਂ ਨੂੰ ਸ਼ਸਤਰਧਾਰੀ ਬਣਾਇਆ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਇਹਨਾਂ ਸ਼ਸਤਰਾਂ ਨੂੰ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ। ਗੁਰੂ ਜੀ ਦੇ ਸਮੇਂ ਤੋਂ ਹੀ ਇਹਨਾਂ ਸ਼ਸਤਰਾਂ ਦਾ ਪ੍ਰਯੋਗ ਹੁੰਦਾ ਆ ਰਿਹਾ ਹੈ। ਗੁਰੂ ਕਾਲ ਤੋਂ ਹੀ ਗੁਰੂ ਜੀ ਦੇ ਸਿੰਘ ਸ਼ਸਤਰ ਬਣਾਉਣ ਦੀ ਸੇਵਾ ਕਰ ਰਹੇ ਹਨ। ਨਿਹੰਗ ਜਥੇਬੰਦੀਆਂ ਵਿੱਚ ਵੀ ਇਹਨਾਂ ਸ਼ਸਤਰਾਂ ਨੂੰ ਭੇਜਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ Guru Hargobind Sahib Ji ਤੋਂ ਪੀੜ੍ਹੀ ਦਰ ਪੀੜ੍ਹੀ ਸਰਬ ਲੋਹ ਦੇ ਸ਼ਸਤਰ ਬਣਾਉਂਦਾ ਆ ਰਿਹਾ ਹੈ ਇਹ ਪਰਿਵਾਰ। ਅਮਰੀਕਾ ਅਤੇ ਕੈਨੇਡਾ ਤੋਂ ਸਪੈਸ਼ਲ ਲੋਕ ਇੱਥੇ ਸ਼ਸਤਰ ਲੈਣ ਲਈ ਆਉਂਦੇ ਹਨ। ਹੱਥਾਂ ਦੀ ਮਿਹਨਤ ਨਾਲ ਇੱਥੇ ਤਿਆਰ ਕੀਤੇ ਜਾਂਦੇ ਹਨ ਸਰਬ ਲੋਹ ਤੋਂ ਬਣੇ ਹੋਏ ਸਾਰੇ ਸ਼ਸਤਰ। ਤੁਹਾਨੂੰ ਦੱਸ ਦਈਏ ਕਿ ਸਰਬ ਲੋਹ ਦਾ ਮਤਲਬ ਹੁੰਦਾ ਹੈ ਪਿਓਰ ਲੋਹਾ। ਇਸ ਸਿੰਘ ਦੇ ਅਨੁਸਾਰ ਸਭ ਤੋਂ ਪਹਿਲਾਂ ਖੰਡਾ ਤਿਆਰ ਹੋਇਆ, ਉਸ ਤੋਂ ਬਾਅਦ ਸਾਰੇ ਸ਼ਸਤਰ ਖੰਡੇ ਤੋਂ ਹੀ ਲਏ ਗਏ, ਭਾਵ ਕਿ ਸਾਰੇ ਸ਼ਸਤਰ ਖੰਡੇ ਤੋਂ ਹੀ ਆਏ ਹਨ। ਇਸ ਦੇ ਨਾਲ ਹੀ ਇਸ ਸਿੰਘ ਦੇ ਵੱਲੋਂ ਜਿਹੜੀ ਕਿਰਪਾਨ ਤਿਆਰ ਹੋਈ ਹੈ, ਉਹ ਲੋਹਾ ਵੀ ਕੱਟ ਕੇ ਰੱਖ ਦਿੰਦੀ ਹੈ। ਇਸ ਸਿੰਘ ਦੇ ਵੱਲੋਂ ਸਰਬ ਲੋਹ ਦੇ ਨਾਲ ਤਿਆਰ ਕੀਤੀ ਗਈ ਹੈ ਇਹ ਕਿਰਪਾਨ, ਜਿਹੜੀ ਕਿ ਲੋਹੇ ਨੂੰ ਵੀ ਕੱਟ ਕੇ ਰੱਖ ਦਿੰਦੀ ਹੈ। ਇੰਨਾ ਸਖਤ ਲੋਹਾ ਕੱਟਣ ਤੋਂ ਬਾਅਦ ਵੀ ਇਹ ਤਲਵਾਰ ਨਾ ਮੁੜਦੀ ਹੈ, ਨਾ ਟੁੱਟਦੀ ਹੈ ਅਤੇ ਨਾ ਹੀ ਇਸ ਤੇ ਕੋਈ ਟੱਕ ਲੱਗਦਾ ਹੈ। ਇੱਥੇ ਸਾਰੀ ਮੀਨਾਕਾਰੀ ਜਿਹੜੀ ਹੈ ਉਹ ਹੱਥ ਦੇ ਨਾਲ ਹੀ ਕੀਤੀ ਜਾਂਦੀ ਹੈ। ਇਸ ਸਿੰਘ ਦੇ ਅਨੁਸਾਰ ਇੱਥੇ ਹੱਥੀਂ ਗਾਤਰੇ ਵੀ ਬਣਾਏ ਜਾਂਦੇ ਹਨ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਰਾਤਨ ਵਿਰਸਾ ਅਜੇ ਵੀ ਇਹ ਸਿੱਖ ਪਰਿਵਾਰ ਨੇ ਸੰਭਾਲ ਕੇ ਰੱਖਿਆ ਹੋਇਆ ਹੈ। ਗੁਰੂ ਸਾਹਿਬ ਜੀ ਦੇ ਇਹ ਸਾਰੇ ਸ਼ਸਤਰ ਪੂਰੀ ਲਗਨ ਤੇ ਸ਼ਿੱਦਤ ਦੇ ਨਾਲ ਬਣਾਏ ਜਾਂਦੇ ਹਨ।
ਪੁਰਾਤਨ ਤੇਗਾ ਜਿਹੜਾ ਹੈ, ਉਸ ਦੀ ਵਰਤੋਂ ਗੱਤਕੇ ਦੀਆਂ ਟੀਮਾਂ ਦੇ ਵਿੱਚ ਪ੍ਰਦਰਸ਼ਨੀ ਕਰਨ ਦੇ ਲਈ ਕੀਤੀ ਜਾਂਦੀ ਹੈ। ਇਸ ਦੀ ਲੰਬਾਈ 5 ਫੁੱਟ ਹੈ ਅਤੇ 10 ਕਿਲੋ ਇਸ ਦਾ ਭਾਰ ਹੈ। ਇਸ ਸਿੱਖ ਪਰਿਵਾਰ ਦੇ ਵੱਲੋਂ ਇੱਥੇ ਸਿਰਫ ਸ਼ਸਤਰ ਬਣਾਏ ਹੀ ਨਹੀਂ ਜਾਂਦੇ, ਬਲਕਿ ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਦੀ ਸਫਾਈ ਅਤੇ ਸਜਾਵਟ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ ਹੈ।